ਪੰਜਾਬ ਪੁਲਿਸ ਵੱਲੋਂ ਜੋਧ ਨਸ਼ੇ ਵਿਰੋਧ ਮਹਮ ਚਲਾਈ ਜਾ ਰਹੀ ਹੈ ਜਿਸ ਦੇ ਦین ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਨਸ਼ਾ ਤਸਕਰ ਨੇ ਉਹਨਾਂ ਦੇ ਪ੍ਰਾਪਰਟੀ ਨੂੰ ਅਟੈਚ ਕਰਕੇ ਉਹਨਾਂ ਦੇ ਘਟ ਆਏ ਜਾ ਰਹੇ ਨੇ ਕਾਫੀ ਜ਼ਿਲ੍ਹਿਆਂ ਵਿੱਚ ਇਸ ਤਰ੍ਹਾਂ ਦੀ ਕਾਰਵਾਈ ਹੋ ਚੁੱਕੀ ਹੈ ਅੰਮ੍ਰਿਤਸਰ ਫਿਰੋਜ਼ਪੁਰ ਬਠਿੰਡਾ ਰੋਪੜ ਵਿੱਚ ਜੋ ਵੱਡੇ ਨਸ਼ੇ ਤਸਕਰ ਨੇ ਉਹਨਾਂ ਦੇ ਘਰ ਟਾਇਆ ਜਾ ਚੁੱਕੇ ਨੇ ਤੇ ਇੱਕ ਪਾਸੇ ਪੁਲਿਸ ਦੀ ਇਸ ਕਾਰਵਾਈ ਨੂੰ ਬਹੁਤ ਸਾਰੇ ਲੋਕਾਂ ਵੱਲੋਂ ਸਲਾਹਿਆ ਜਾ ਰਿਹਾ ਦੂਸਰੇ ਪਾਸੇ ਲੋਕਾਂ ਦੀ ਸ਼ਿਕਾਇਤ ਹੈ ਕਿ ਪੁਲਿਸ ਸਿਰਫ ਜੋ ਛੋਟੇ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਨੂੰ ਹੀ ਨਿਸ਼ਾਨਾ ਬਣਾ ਰਹੀ ਹੈ ਜੋ ਵੱਡੇ ਨਸ਼ਾ ਤਸਕਰ ਨੇ ਜਿਨ੍ਹਾਂ ਨੇ ਵੱਡੇ ਵੱਡੇ ਮਹਿਲ ਖੜੇ ਕੀਤੇ ਹੋਏ ਨੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਅੱਜ ਇਸੇ ਮਹਿਮ ਦੇ ਅਧੀਨ ਜੁੱਧ ਨਸ਼ਿਆਂ ਵਿਰੁੱਧ ਮਹਿਮ ਦੇ ਅਧੀਨ ਲੁਧਿਆਣਾ ਜ਼ਿਲ੍ਹੇ ਦੇ ਪਾਇਲ ਸ਼ੈਰ ਦੇ ਵਿੱਚ ਵਿਧਾਨ ਸਭਾ ਹਲਕਾ ਪਹਿਲ ਦੇ ਵਿੱਚ ਦੇਖ ਸਕਦੇ ਹਾਂ ਕਿ ਪੁਲਿਸ ਨੇ ਜੋ ਨਸ਼ਾ ਤਸਕਰ ਨੇ ਉਹਨਾਂ ਦੀ ਜੋ ਪ੍ਰਾਪਰਟੀ ਹੈ ਜੋ ਜੋ ਉਹਨਾਂ ਨੇ ਨਸ਼ਾ ਵੇਚ ਕੇ ਬਣਾਈ ਹੋਈ ਹੈ ਉਹਨਾਂ ਦੇ ਘਰ ਨੂੰ ਘਰ ਦੇ ਉੱਪਰ ਬਲਡੋਜ਼ਰ ਚਲਾਏ ਨੇ ਦੇਖ ਸਕਦੇ ਹਾਂ ਕਿ ਬਲਡੋਜ਼ਰ ਤਿਆਰ ਨੇ ਤੇ ਇਹ ਨਸ਼ਾ ਤਸਕਰਾਂ ਦੇ ਜੋ ਘਰ ਨੇ ਉਹਨਾਂ ਦੇ ਜੋ ਨਜਾਇਜ਼ ਪ੍ਰਾਪਰਟੀ ਹੈ ਉਸ ਨੂੰ ਢਾਇਆ ਜਾ ਰਿਹਾ ਹੈ ਜੋ ਦੂਸਰੇ ਪਾਸੇ ਲੋਕ ਨੇ ਇਸ ਗੱਲ ਦੀ ਸ਼ਿਕਾਇਤ ਕਰ ਰਹੇ ਨੇ ਕਿ ਜੋ ਛੋਟੇ ਮोटे ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਵੱਡੇ ਜੋ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ ਦੱਸ ਦਈਏ ਕਿ ਨਾਲ ਲੱਗਦੇ ਪਿੰਡ ਰਾણો ਦੇ ਵਿੱਚ ਇੱਕ ਬਹੁਤ ਹੀ ਵੱਡਾ ਨਸ਼ਾ ਤਸਕਰ ਜਿਸ ਕੋਲੋਂ 5 ਕਿਲੋ ਕਮਰਸ਼ੀਅਲ ਹੈਰਨ ਬਰਾਮਦ ਹੋਈ ਸੀ ਜੋ ਦੇਲ ਦੇ ਵਿੱਚ ਹੈ ਗਰਦੀਪ ਸਿੰਘ ਰਾણો ਉਸ ਦਾ ਬਹੁਤ ਮਹਿਲ ਨੁਮਾ ਮਕਾਨ ਹੈ ਲੋਕਾਂ ਦੀ ਮੰਗ ਹੈ ਕਿ ਉਸ ਜੋ ਵੱਡੇ ਵੱਡੇ ਮਹਿਲ ਨੇ ਜੋ ਵੱਡੇ ਮਗਰਮਸ਼ ਨੇ ਉਹਨਾਂ ਦੇ ਘਰਾਂ ਨੂੰ ਵੀ ਢਾਇਆ ਜਾਵੇ ਆਮ ਜੋ ਲੋਕ ਨੇ ਜੋ ਨਸ਼ਾ ਕਰਦੇ ਨੇ ਉਹਨਾਂ ਦੇ ਰੀਹੈਬਿਲੀਟੇਸ਼ਨ ਦਾ ਪ੍ਰਬੰਧ ਕੀਤਾ ਜਾਵੇ ਤੇ ਵੱਡੇ ਨਸ਼ਾ ਤਸਕਰ ਨੇ ਉਹਨਾਂ ਦੇ ਉੱਪਰ ਨਕੇਲ ਕਸੀ ਜਾਵੇ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਦੇ ਉੱਪਰ ਕਬਜ਼ਾ ਕੀਤਾ ਜਾਵੇ ਦੇਖ ਸਕਦੇ ਹਾਂ ਕਿ ਇਸ ਮੌਕੇ ਜੋ ਪੁਲਿਸ ਦੇ ਉੱਚ ਅਧਿਕਾਰੀ ਜਿਸ ਦੇਖ ਸਕਦੇ ਹਾਂ ਕਿ ਡੀਐਸਪੀ ਪਾਇਲ ਤੇ ਐਸਐਚਓ ਪਾਇਲ ਅਚੇਚੇ ਤੌਰ ਤੇ ਹਾਜ਼ਰ ਨੇ ਇਸ ਮੌਕੇ ਦੇ ਉੱਪਰ ਇਸ ਮੌਕੇ ਦੇ ਉੱਪਰ ਐ ਐਸਐਸਪੀ ਖੰਨਾ ਅ ਸ਼੍ਰੀਮਤੀ ਜੋਤੀ ਜਾਦਵ ਜੀ ਖੁਦ ਪਹੁੰਚੇ ਆਉ ਸੁਣਦੇ ਆ ਉਹਨਾਂ ਨੇ ਇਸ ਮਹਿਮ ਦੇ ਬਾਰੇ ਕੀ ਕਿਹਾ ਜਿਹੜੇ ਲੋਕੀ ਨਸ਼ਾ ਕਰਦੇ ਨੇ ਜੋ ਕੰਜ਼ਿਊਮਰਸ ਨੇ ਉਹਨਾਂ ਦੀ ਮਦਦ ਦੇ ਲਈ ਵੀ ਅਸੀਂ ਅ ਅੱਗੇ ਆਂਦੇ ਤੇ ਜਿੱਥੇ ਲੋਕੀ ਸਪੋਰਟ ਕਰਦੇ ਪੰਚਾਇਤ ਸਪੋਰਟ ਕਰਦੀ ਅਸੀਂ ਇਦਾਂ ਦੇ 8 ਜੋ ਐਡਿਕਟ ਸੀਗੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਵੀ ਭਰਤੀ ਕਰਾਇਆ ਅਸੀਂ ਔਰ ਵੀ ਪ੍ਰੋਪਰਟੀਆਂ ਆਈਡੈਂਟੀਫਾਈ ਕਰਕੇ ਜੋ ਬੰਦੀ ਕਾਨੂੰਨੀ ਕਾਰਵਾਈ ਦੇ ਅੰਡਰ ਫ੍ਰੀਜ਼ ਵੀ ਕੀਤੀ ਹੈਗੀ ਇਹਦੇ ਨਾਲ ਨਾਲ ਅਸੀਂ ਲੋਕਾਂ ਦੇ ਨਾਲ ਰਲ ਮਿਲ ਕੇ ਕਾਫੀ ਸਾਰੀ ਮੀਟਿੰਗਸ ਵਗੈਰਾ ਕਰ ਰਹੇ ਹਾਂ ਤੇ ਜੋ 108 ਟੋਟਲ ਹੁਣ ਤੱਕ ਅਰੈਸਟ ਹੋਏ ਆ ਜਿਨ੍ਹਾਂ ਦੇ ਵਿੱਚ 8 ਪ੍ਰੀਵੈਂਟਿਵ ਅਰੈਸਟ ਹੈ ਤੇ ਜੋ 100 ਮਤਲਬ ਰਹਿ ਜਾਂਦੇ ਉਹਨਾਂ ਦੇ ਵਿੱਚ 73 ਜੋ ਹੈ ਉਹ ਲੋਕਾਂ ਵੱਲੋਂ ਜੋ ਇਨਫਰਮੇਸ਼ਨ ਆਈ ਸਾਨੂੰ ਕਿਉਂਕਿ ਹੁਣ ਲੋਕੀ ਵੀ ਬੜੇ ਵੱੜ ਚੜ ਕੇ ਦੱਸ ਰਹੇ ਹਨ ਤੇ ਅਸੀਂ ਆਮ ਲੋਕਾਂ ਦੀ ਜੋ ਇਨਫਰਮੇਸ਼ਨ ਹੈ ਉਹਨੂੰ ਅਸੀਂ ਅੱਗੇ ਡਿਵੈਲਪ ਕਰਦੇ ਹੋਏ 73 ਨਾਨ ਲਿਸਟਡ ਜੋ ਸਾਡੇ ਏਰੀਆ ਦੇ ਡਰਗ ਪੈਡਲਰ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਦੇ ਉੱਪਰ ਕੇਸਿਸ ਦਰਜ ਕਰਕੇ ਉਹਨਾਂ ਨੂੰ ਜੇਲਾ ਚ ਭੇਜ ਜਾਏਗਾ ਤੇ ਮੈਂ ਤੁਹਾਡੇ ਥਰੂ ਇੱਕ ਹੋਰ ਚੀਜ਼ ਵੀ ਕਹਿਣਾ ਚਾਹੁੰਦੀ ਹੂੰ ਕੱਲ ਮੈਂ ਇੰਡਸਟਰੀ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ ਸੀਗੀ ਤੇ ਜਿਹੜੇ ਵੀ ਜੋ ਡਰਗਸ ਲੈਂਦੇ ਐ ਸਪੈਸ਼ਲੀ ਜੋ ਐਡਿਕਟਸ ਹੋ ਗਏ ਤੇ ਜੋ ਫੈਮਲੀਆਂ ਵੀ ਹੈ ਜੋ ਆ ਵਾਲੀ ਚੀਜ਼ ਨੂੰ ਛੱਡ ਕੇ ਬਾਹਰ ਆਣਾ ਚਾਹੁੰਦੀ ਹੈ ਤੇ ਉਹਨਾਂ ਨੂੰ ਕੋਈ ਆ ਓਕਿਊਪੇਸ਼ਨ ਰਿਲੇਟਡ ਮਦਦ ਦੀ ਲੋੜ ਹੈਗੀ ਤੇ ਸਾਡੇ ਕੋਲ ਆ ਸਾਨੂੰ ਲਿਖਤੀ ਤੌਰ ਤੇ ਉਹ ਦੇਣ ਆਪਣੀ ਗਾਰੰਟੀ ਦੇਣ ਕਿ ਉਹ ਨਸ਼ੇ ਦੇ ਨਾਂ ਤੋਂ ਵੇਚेंगे ਨਾਲ ਲੈਣਗੇ ਤੇ ਅੱਗੇ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ ਅਗਰ ਕੋਈ ਛੋਟਾ ਮੋਟਾ ਛੋਟੀ ਮੋਟੀ ਜਿਨ੍ਹਾਂ ਤੋਂ ਰਿਕਵਰੀਜ਼ ਹੋਈ ਹੈ ਜੋ ਸਮਾਲ ਰਿਕਵਰੀ ਅਸੀਂ ਕਹਿੰਦੇ ਆ ਤਾਂ ਅਸੀਂ ਉਹਨਾਂ ਦੀ ਮਦਦ ਵੀ ਟਰਾਈ ਕਰ ਰਹੇ ਅਸੀਂ ਇੰਡਸਟਰੀ ਵਾਲੇ ਵਾਲੇ ਜੋ ਜੋ ਕਲਰ ਐਸੋਸੀਏਸ਼ਨ ਸੀਗੀ ਉਹਨਾਂ ਨੂੰ ਅਸੀਂ ਆਹੀ ਸਭ ਤੋਂ ਵੱਡਾ ਉਹ ਰੱਖਿਆ ਹੈਗਾ ਕਿ ਤੁਸੀਂ ਇੱਥੇ ਇਸ ਮੁਹਿੰਮ 'ਚ ਸਾਡੀ ਆ ਮਦਦ ਕਰੋ ਕਿ ਉਹਨਾਂ ਨੂੰ ਅਸੀਂ ਨੌਕਰੀ ਵਗੈਰਾ ਵੀ ਦਿਵਾਈਏ ਤਾਂ ਕਿ ਉਹ ਆ ਵਾਲੇ ਜੋ ਗੰਦਾ ਪੇਸ਼ਾ ਹੈਗੇ ਨੂੰ ਛੱਡ ਕੇ ਉਹਨਾਂ ਨੂੰ ਅਸੀਂ ਇੱਕ ਮੇਨ ਸਟ੍ਰੀਮ ਜੋ ਸੋਸਾਇਟੀ ਦੀ ਹੁੰਦੀ ਉਹਦੇ ਅੰਦਰ ਅਸੀਂ ਮੁੱਖ ਤਾਰਾ ਦੇ ਅੰਦਰ ਇਹ ਹੈ ਤੁਹਾਨੂੰ ਇਸ ਇਲਾਕੇ ਦਾ ਇੱਕ ਬਹੁਤ ਕਰੋੜੀ ਜਿਹੜਾ ਡਾਰਾ ਕਰੈਕਟ ਹੋਇਆ ਸੀ ਗੁਰਦੀਪ ਸਿੰਘ ਰਾਣੋ ਜਿਹੜਾ ਕਿ ਜੇਲ੍ਹ ਦੇ ਵਿੱਚ ਪੰਦਾ ਐਸਟੀਐਫ ਨੇ ਉਹਦੀ ਪ੍ਰਾਪਰਟੀ ਅਟੈਚ ਕੀਤੀ ਸੀਗੀ ਕੀ ਉਸ ਪ੍ਰोसीडिंग ਨੂੰ ਤੁਹਾਡੇ ਵੱਲੋਂ ਵੀ ਕੋਈ ਅੱਗੇ ਬਧਾਇਆ ਜਾ ਰਿਹਾ ਆ ਜੀ ਅਸੀਂ ਉਹ ਕਾਨੂੰਨੀ ਤੌਰ ਤੇ ਦੇਖ ਲੈਂਗੇ ਅਸੀਂ ਚੈੱਕ ਕਰ ਰਹੇ ਹਾਂ ਤੇ ਅਗੇ ਕਿਉਂਕਿ ਉਹ ਵੀ ਇੱਕ ਬਹੁਤ ਵੱਡਾ ਸਮਗਲਰ ਰਿਹਾ ਸੀਗਾ ਕਾਫੀ ਨੋਟੋਰੀਅਸ ਰਿਹਾ ਹੈਗਾ ਹੁਣ ਤੋਂ ਸਾਰੇ ਕੇ ਸਾਰੇ ਜੇਲ੍ਹ ਦੇ ਵਿੱਚ ਹੀ ਹੈ ਬਟ ਅਸੀਂ ਕਾਨੂੰਨੀ ਤੌਰ ਤੇ ਉਹ ਵੀ ਵਰਕ ਆਊਟ ਕਰਕੇ ਦੇਖ ਰਹੇ ਹਾਂ ਕਿ ਅਸੀਂ ਉੱਥੇ ਵੀ ਅਗਰ ਕੁਝ ਵਾਇਲੇਸ਼ਨਸ ਹੈ ਤਾਂ ਕੁਝ ਹੋ ਸਕਦਾ ਲੀਗਲੀ ਜੋ ਕੁਝ ਹੋ ਪਾਏਗਾ ਉਸ ਕੇਸ ਦੇ ਵਿੱਚ ਸੋਸ਼ਲ ਮੀਡੀਆ ਤੇ ਮੰਗ ਉੱਠੀ ਸੀ ਰੈਟੀਫਿਕੇਸ਼ਨ ਦੇ ਵਿੱਚ ਆਪਸ਼ਨ ਹੋਈ ਤਾਂ ਜਰੂਰ ਲੇ ਕੰਪਲਿਟ ਐਕਸ਼ਨ ਹੋਊਗਾ ਹਾਂਜੀ ਹਾਂਜੀ ਉਹੀ ਕਾਨੂੰਨੀ ਤੌਰ ਤੇ ਜੋ ਹੋ ਸਕਦਾ ਕਾਨੂੰਨੀ ਕਾਰਵਾਈ ਪੰਡਿਤ ਕਾਰਵਾਈ ਕੀਤੀ ਜਾਏਗੀ ਆਪਣਾ ਬੰਦਾ ਜਿਹੜਾ ਆ ਮੌਫੀ ਤੇ ਜਿਹੜਾ ਨਿਸਤਰਾ ਜਿਸ ਤਰ੍ਹਾਂ ਕੇ ਛੋਟੇ ਤਸਕਰਾਂ ਤੇ ਕਾਰਵਾਈ ਹੋਈ ਹੈ ਵੱਡੇ mafia ਗੈਂਡ ਦੇ ਵਿੱਚ ਬੰਦਲੇ ਕੋਰੋਨਾ ਵੇ ਦੀ ਪ੍ਰਾਪਰਟੀ ਉਹਦਾ ਦੀ ਬਣੀ ਹੋਈ ਹੈ ਉਸ ਦੇ ਬਾਅਦੂ ਦੋਨਾਂ ਤੇ ਕਾਰਵਾਈ ਕੀਤੀ ਨਹੀਂ ਨਹੀਂ ਜੀ ਅਸੀਂ ਉਹ ਵੀ ਕਰਨ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਪ੍ਰਾਪਰਟੀ 68F ਹੁੰਦਾ ਹੈਗਾ ਸੈਕਸ਼ਨ ਐਨਡੀਪਸ ਐਕਟ ਦੇ ਅੰਡਰ ਅਸੀਂ ਉੱਥੇ ਫ੍ਰੀਜ਼ ਵੀ ਕੀਤੀ ਹੋਈ ਹੈ ਸੀਜ਼ ਵੀ ਕੀਤੀ ਹੋਈ ਹੈ ਪਿਛਲੇ ਦਿਨਾਂ ਚ ਅਸੀਂ 5 ਦੇ ਦੀ ਪ੍ਰਾਪਰਟੀ ਫ੍ਰੀਜ਼ ਵੀ ਕਰ ਚੁੱਕੇ ਤੇ ਅੱਗੇ ਹੋਰ ਵੀ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ ਮੈਮ ਗੱਲ ਕਰਦਾ ਜਿਸ ਤਰ੍ਹਾਂ ਹਲਕਾ ਪਾਇਲ ਦੇ ਦੋ ਤੋਂ ਤਿੰਨ ਤਸਕਰ ਇਹ ਜਿਹਨੇ ਲੰ ਵੰਦਨੇ ਔਰ ਕਰੋੜਾਂ ਰੁਪਏ ਦੀ ਪ੍ਰਾਪਰਟੀ ਹੈ ਪਰ ਉਹਨਾਂ ਦੀ ਚਰਚਾ ਕਿਤੇ ਵੀ ਨਹੀਂ ਹੋ ਰਹੀ ਨਹੀਂ ਉਹੀ ਮੈਂ ਦੁਬਾਰਾ ਤੁਹਾਨੂੰ ਦੱਸ ਰਿਹਾ ਕਿ ਜੋ ਬੰਦੀ ਕਾਰਵਾਈ ਹੈਗੀ ਸੀ ਆਇਡੈਂਟੀਫਾਈ ਕਰਵਾ ਰਹੇ ਕਾਨੂੰਨੀ ਤੌਰ ਤੇ ਕਾਰਵਾਈ ਕੀਤੀ ਜਾ ਸਕਦੀ ਹੈ ਕਾਲੀ ਚ ਅਸੀਂ ਨਹੀਂ ਕਰ ਸਕਦੇ ਅਸੀਂ ਕਾਨੂੰਨੀ ਕਾਰਵਾਈ ਕਰ ਸਕਦੇ ਹਾਂ ਤੋਂ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਕਾਰਵਾਈ ਆਪਣੀ ਕੀਤੀ ਹੋਈ ਹੈਗੀ ਅੱਜ ਵਾਲੀ ਵੀ ਕਾਨੂੰਨੀ ਕਾਰਵਾਈ ਹੈ ਤੇ ਅੱਗੇ ਵੀ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿੰਦੇ ਹੋਏ ਕਾਰਵਾਈਆਂ ਕਰਾਂਗੇ